ਸਾਰੇ ਸਾਥੀਆਂ ਦਾ ਬਹੁਤ-ਬਹੁਤ ਸ਼ੁਕਰੀਆ ਬਾਦ ਬਹੁਤ ਧੰਨਵਾਦ ਬਾਤੀ ਇੱਕ ਇੰਪੋਰਟੈਂਟ ਸਬਜੈਕਟ ਜਿਹੜਾ ਕਿ ਪੰਜਾਬ ਨਾਲ ਜੁੜਿਆ ਪੰਜਾਬ ਦੀ ਐਜੂਕੇਸ਼ਨ ਦੇ ਨਾਲ ਜੁੜਿਆ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਨਾਲ ਜੁੜਿਆ ਉਹਦੇ ਲਈ ਤੁਹਾਨੂੰ ਅੱਜ ਅਸੀਂ ਉਸ ਇਸ਼ੂ ਨੂੰ ਕਵਰ ਕਰਨ ਲਈ ਅਸੀਂ ਬੁਲਾਇਆਗਾ ਪੰਜਾਬ ਦੀ ਸਭ ਤੋਂ 올ਡਸਟ ਯੂਨੀਵਰਸਿਟੀ ਜੇ ਨਾਲ ਗੱਲ ਕਰਾਂ ਚੰਡੀਗੜ੍ਹ ਯੂਨੀਵਰਸਿਟੀ ਜਿਹੜੀ ਆ ਉਹ ਸਭ ਤੋਂ 올ਡਸਟ ਯੂਨੀਵਰਸਿਟੀ ਮੰਨੀ ਜਾਂਦੀ ਆ ਪੰਜਾਬ ਯੂਨੀਵਰਸਿਟੀ ਐਕਟ ਦੇ ਮੁਤਾਬਕ ਇਹ ਐਕਟ ਬਣਿਆ ਸੀਗਾ 1947 ਚ ਬਣਿਆ ਸੀ ਪਰ ਲੇਕਿਨ ਇਸ ਯੂਨੀਵਰਸਿਟੀ ਦੀ ਸਥਾਪਨਾ ਪੰਜਾਬ ਯੂਨੀਵਰਸਿਟੀ ਸਥਾਪਨਾ ਜਿਹੜੀ ਆ ਉਹ 1882 ਦੇ ਅੰਦਰ 1882 ਲਾਹੌਰ ਵਿਖੇ ਇਸ ਯੂਨੀਵਰਸਿਟੀ ਦੀ ਸਥਾਪਨਾ ਹੁੰਦੀ ਆ ਔਰ ਦੇਸ਼ ਦੀ ਵੰਡ ਤੋਂ ਬਾਅਦ ਇਸ ਯੂਨੀਵਰਸਿਟੀ ਨੂੰ ਜਿਹੜਾ ਅਸੀਂ ਜਦੋਂ ਵੰਡ ਹੋਈ ਆ ਭਾਰਤ ਤੇ ਪਾਕਿਸਤਾਨ ਦੀ ਉਸ ਸਮੇਂ ਪੰਜਾਬ ਯੂਨੀਵਰਸਿਟੀ ਜਿਹੜੀ ਆ ਉਹ ਪੰਜਾਬ ਦੇ ਹਿੱਸੇ ਆਈ ਔਰ ਜਦੋਂ ਪੰਜਾਬ ਦੇ ਹਿੱਸੇ ਆਈ ਤਾਂ ਇਹ ਯੂਨੀਵਰਸਿਟੀ ਦੀ ਸਥਾਪਨਾ ਜਿਹੜੀ ਆ ਚੰਡੀਗੜ੍ਹ 'ਚ ਹੋਈ ਪਰ ਲੇਕਿਨ ਆਜ ਜਿਹੜਾ 1 ਅਕਤੂਬਰ ਆ ਦਸੰਬਰ ਸੌਰੀ 1 ਨਵੰਬਰ ਆ ਆਜ 1 ਨਵੰਬਰ ਆ ਤਬੈਂ ਦੇਖਦਾ ਕਿ 18 ਅਕਤੂਬਰ ਦਾ 18 ਅਕਤੂਬਰ 2025 ਦਾ ਆ ਸੈਂਟਰ ਗਵਰਨਮੈਂਟ ਦਾ ਜਿਹੜਾ ਨੋਟੀਫਿਕੇਸ਼ਨ ਆ ਸੈਂਟਰ ਗਵਰਨਮੈਂਟ ਦਾ ਨੋਟੀਫਿਕੇਸ਼ਨ ਆ ਇਹ ਡਿਕਟੇਟਰ ਸੇ ਬਲਬਾਦੇ ਕਦਮ ਨੇ ਭਾਰਤੀ ਜਨਤਾ ਪਾਰਟੀ ਦੇ ਕੇਂਦਰ ਸਰਕਾਰ ਦੇ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਪੜਾਈ ਦੇ ਖੇਤਰ ਦੇ ਵਿੱਚ ਕਿੱਦਾਂ ਪੜਾਈ ਨੂੰ ਜਿਹੜਾ ਸੈਂਟਰਲਾਈਜ਼ ਕਰਨਾਗਾ ਕਿੱਦਾਂ ਹੌਲੀ ਹੌਲੀ ਲੈ ਕੇ ਮੈਂ ਸਮਝਦਾ ਭਾਸ਼ਾਵਾਂ ਨੂੰ ਖਤਮ ਕਰਨਾਗਾ ਸਟੇਟਾਂ ਦੀਆਂ ਭਾਸ਼ਾਵਾਂ ਨੂੰ ਖਤਮ ਕਰਨਾਗਾ ਉਹਦੇ ਸਭ ਤੋਂ ਵੱਡਾ ਬਾਅਰ ਸਭ ਤੋਂ ਵੱਡਾ ਹਮਲਾ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਨੇ ਇਸ 28 ਅਕਤੂਬਰ ਦੇ ਇਸ ਨੋਟੀਫਿਕੇਸ਼ਨ ਦੇ ਰਾਹੀਂ ਕੀਤਾਗਾ ਲਗਭਗ 19 ਸਾਲ ਪਹਿਲਾਂ 59 ਇਅਰ 올ਡ ਪੁਰਾਣੀ ਜਿਹੜੀ ਸੈਨੇਟ ਤੇ ਸਿੰਡੀਕੇਟ ਦੀ ਸਥਾਪਨਾ ਪੰਜਾਬ ਯੂਨੀਵਰਸਿਟੀ ਚ ਹੋਈ ਸੀ 59 ਇਅਰ 올ਡ ਇੰਸਟੀਚਿਊਸ਼ਨ ਉਹ ਜਿਹੜਾ ਤਬਾਦ ਇਸ ਨੋਟੀਫਿਕੇਸ਼ਨ ਨੇ ਕੀਤਾਗਾ ਕਿਉਂਕਿ ਸੈਨੇਟ ਦੇ ਜਿਹੜੇ ਮੈਂਬਰ ਸੀਗੇ ਜਿਹੜੀ ਕ ਇਲੈਕਟਡ ਬਾਡੀਜ਼ ਸੀਗੀ ਜਿਹੜੀ ਗ੍ਰੈਜੂਏਟ ਹਲਕੇ ਚੁਣਕੇ ਆਉਂਦੇ ਸੀ ਪ੍ਰੋਫੈਸਰਸ ਦੇ ਹਲਕੇ ਚੁਣਕੇ ਆਉਂਦੇ ਸੀ ਟੀਚਿੰਗ ਸਟਾਫ ਤੋਂ ਚੁਣਕੇ ਆਉਂਦੇ ਸੀ ਚੁਣੇ ਹੋਏ ਰਿਪ੍ਰেজੈਂਟੇਟਿਵ ਹੁੰਦੇ ਸੀਗੇ ਅੱਜ ਉਹਦੇ ਅੰਦਰ ਵੱਡਾ ਇੱਕ ਚੇਨ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੀ ਸੈਂਟਰ ਸਰਕਾਰ ਨੇ ਕੀਤਾਗਾ ਸੈਨੇਟ ਦੀ ਟੋਟਲ ਸਟਰੈਂਥ ਇਸ ਨੋਟੀਫਿਕੇਸ਼ਨ ਤੋਂ ਪਹਿਲਾਂ 90 ਸੀ 90 ਸੀ 90 ਦੀ ਗਿਣਤੀ ਹੁੰਦੀ ਸੀ ਅੱਜ ਉਹ ਘਟ ਕੇ ਕਿੰਨੀ ਕਰਤੀ 31 31 ਕਰਤੀ ਬਹੁਤ ਬੁਰੀ ਤਰ੍ਹਾਂ ਮੈਂ ਸਮਝਦਾ ਇਹ ਸਟਰਕਚਰ ਚੇਂਜ ਕੀਤਾਗਾ ਜਿਹਦੇ ਨਾਲ ਜਿਹੜੇ ਵੱਖ-ਵੱਖ ਹਲਕਿਆਂ ਤੋਂ ਕੋਈ ਅਬ ਹੋਰ ਤੋਂ ਕੋਈ ਫਰੋਜਪੁਰ ਤੋਂ ਕੋਈ ਲੁਧਿਆਣਾ ਤੋਂ ਕੋਈ ਚੰਡੀਗੜ੍ਹ ਤੋਂ ਕੋਈ ਵਕੀਲਾਾਂ ਚੋਂ ਉਹ ਚੁਣਕੀ ਆਉਂਦਾ ਸੀਗਾ ਅੱਜ ਸਾਰਾ ਇੱਕੋ ਛੜਾ ਭਾਰਤੀ ਜਨਤਾ ਪਾਰਟੀ ਦੇ ਤਬਾ ਕਰਕੇ ਰੱਖਦਾ ਬੇਸਿਕ ਵੱਡੀ ਇੱਕ ਸਟਰਕਚਰ ਚੇਂਜ ਜਿਹੜੀ ਆ ਇਸ ਕੀਤੀ ਆ ਹੁਣ 31 ਮੈਂਬਰ ਹੋਣਗੇ ਜਿਹਦੇ ਵਿੱਚੋਂ ਸਿਰਫ ਤੇ ਸਿਰਫ 18 ਇਲੈਕਟਡ ਹੋਣਗੇ ਸਿਰਫ 18 ਇਲੈਕਟਡ ਹੋਣਗੇ ਉਹ ਵੀ ਪ੍ਰੋਫੈਸਰਾਂ ਦੀ ਕੈਟਾਗਰੀ ਚੋਂ ਉਹ ਵੀ ਪ੍ਰਿੰਸੀਪਲ ਦੀ ਕੈਟਾਗਰੀ ਚੋਂ ਉਹ ਵੀ ਯੂਨੀਵਰਸਿਟੀ ਦੁਆਰਾ ਨੋਮੀਨੇਟਡ ਔਰ 18 ਇਲੈਕਟਡ ਹੋਣਗੇ 6 ਨੋਮੀਨੇਟਡ ਹੋਣਗੇ ਔਰ 7 ਐਕਸ-ਆਫੀਸਰ ਮੈਂਬਰ ਹੋਣਗੇ ਯਾਨੀ ਕਿ 13 ਮੈਂਬਰ 13 ਮੈਂਬਰ ਜਿਹੜੇ ਨੇਗੇ ਉਹ ਸੈਂਟਰ ਸਰਕਾਰ ਆਪ ਦੇ ਨੋਮੀਨੇਟ ਕਰੂਗੀ ਆ ਸਿੱਧੇ ਤੌਰ ਦੇ ਤੇ ਇੱਕ ਵੱਡਾ ਬਹੁਤ ਵੱਡਾ ਮੈਂ ਸਮਝਦਾ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਡੈਮੋਕ੍ਰੇਸੀ ਆ ਜਿਹਦੇ ਨਾਲ ਸਮਝਦਾ ਹਜ਼ਾਰਾਂ ਨਹੀਂ ਸਭਾ ਲੱਖਾਂ ਹੀ ਵਿਦਵਾਨ ਪੈਦਾ ਕੀਤੇ ਹਜ਼ਾਰਾਂ ਹੀ ਜੱਜ ਬਣਾਏ ਹਜ਼ਾਰਾਂ ਹੀ ਆਈਐਸ ਅਫਸਰ ਬਣਾਏ ਡਾਕਟਰ ਬਣਾਏ ਵੱਖ-ਵੱਖ ਸਕਿਲਟੀਆਂ ਦੇ ਅੰਦਰ ਦੇਸ਼ ਭਰ ਦੇ ਅੰਦਰ ਇਹ ਯੂਨੀਵਰਸਿਟੀ ਜਿਹੜੀ ਆ ਪੰਜਾਬ ਯੂਨੀਵਰਸਿਟੀ ਜਾਣੀ ਜਾਂਦੀ ਆ ਕਿ ਇੱਥੇ ਦੇ ਪੜੇ ਹੋਏ ਲੋਕ ਕੱਲੇ ਪੰਜਾਬ 'ਚ ਨਹੀਂ ਹਰਿਆਣਾ 'ਚ ਨਹੀਂ ਚੰਡੀਗੜ੍ਹ 'ਚ ਨਹੀਂ ਦਿੱਲੀ 'ਚ ਨਹੀਂ ਪੂਰੇ ਦੇਸ਼ ਦੇ ਅੰਦਰ ਆਪਣੀਆਂ ਸਿਲਾਮਾਂ ਵਾਰ ਰਹੇ ਨੇ ਆਪਣੀ ਕੰਟਰੀਬਿਊਸ਼ਨ ਇਸ ਦੇਸ਼ ਰੌਗੇ ਲੈ ਕੇ ਜਾਣ ਲਈ ਨਿਵਾਰ ਰਹੇ ਨੇ ਕੱਲਾ ਦੇਸ਼ ਨਹੀਂ ਅੱਜ ਕੱਲ੍ਹ ਜੇ ਮੈਂ ਗੱਲ ਕਰਾਂ ਪੂਰੇ ਬਦੇਸ਼ਾਂ ਦੇ ਅੰਦਰ ਵੀ ਪੂਰੇ ਵਿਦੇਸ਼ਾਂ ਦੇ ਅੰਦਰ ਵੀ ਜਿਹੜੇ ਚੰਡੀਗੜ੍ਹ ਦੇ ਪੜ੍ਹੇ ਲਿਖੇ ਲੋਕ ਨੇ ਇਸ ਯੂਨੀਵਰਸਿਟੀ ਦੇ ਪੈਦਾ ਕੀਤੇ ਨੇ ਇਸ ਯੂਨੀਵਰਸਿਟੀ ਦੇ ਜਿੰਨਾ ਦੇ ਅੰਦਰ ਅੱਛੀ ਕ ਐਜੂਕੇਸ਼ਨ ਅੱਛੀ ਤਾਮਿਲ ਅੱਛੀ ਜਿਹੜੀ ਹੈ ਭਰੀਆ ਉਹਨੂੰ ਖਤਮ ਕਰਨ ਦਾ ਯਤਨ ਭਾਰਤੀ ਜਨਤਾ ਪਾਰਟੀ ਕਰ ਰਹੀ ਆ ਫਸਟ ਟਾਈਮ ਹੋਇਆਗਾ ਕਿ ਚੰਡੀਗੜ੍ਹ ਦਾ ਮੈਂਬਰ ਪਾਰਲੀਮੈਂਟ ਇਹਦਾ ਮੈਂਬਰ ਹੋਊਗਾ ਐਕਸਟਰਾ ਆਫਿਸੋ ਫਸਟ ਟਾਈਮ ਹੋਇਆਗਾ ਕਿ ਚੰਡੀਗੜ੍ਹ ਦਾ ਐਜੂਕੇਸ਼ਨ ਸੈਕਟਰੀ ਮੈਂਬਰ ਹੋਊਗਾ ਚੰਡੀਗੜ੍ਹ ਦਾ এডਿਕੇਸ਼ਨ ਡਿਪਾਰਟਮੈਂਟ ਦਾ ਸੈਕਟਰੀ ਇਹਦਾ ਮੈਂਬਰ ਹੋਊਗਾ ਇਹ ਕਦੇ ਵੀ ਹੋਇਆ ਸੀਗਾ ਇਹ ਫਸਟ ਟਾਈਮ ਹੋਇਆਗਾ ਔਰ ਇਸ ਤੋਂ ਬਿਨਾ ਵਾਈਸ ਚਾਂਸਲਰ ਜਿਹੜਾ ਕਿ ਆਲਵੇਸ ਸੈਂਟਰ ਸਰਕਾਰ ਨਿਯੁਕਤ ਕਰਦੀ ਆ ਉਹ ਪ੍ਰੋਫੈਸਰ ਆਪਣੇ ਨਾਮਿਨੇਟ ਕਰ ਸਕਦਾਗਾ ਔਰ ਪੰਜਾਬ ਦੀ ਸਿਰਫ ਇਹ ਆ ਕਿ ਜਿਹੜੇ ਆਲਰੇਡੀ ਪੰਜਾਬ ਸਰਕਾਰ ਦੋ ਐਮਐਲਏ ਨਿਯੁਕਤ ਕਰਦੀ ਸੀ ਉਹ ਸਿਰਫ ਹੈਗੇ ਨੇਗੇ ਪਰ ਲੇਕਿਨ ਇਹ ਬਹੁਤ ਵੱਡਾ ਹਮਲਾ ਮੈਂ ਸਮਝਦਾ ਸੈਂਟਰ ਸਰਕਾਰ ਕਾਰ ਨੇ ਪੰਜਾਬ ਦੇ ਖਿਲਾਫ ਇਸ ਯੂਨੀਵਰਸਿਟੀ ਦੇ ਵੱਡਾ ਹਮਲਾ ਕੀਤਾਗਾ ਭਾਰਤੀ ਜਨਤਾ ਪਾਰਟੀ ਜਿਹੜੀ ਆ ਸਿਰੇ ਤੋਂ ਪੰਜਾਬ ਨੂੰ ਨਫ਼ਰਤ ਕਰਦੀ ਆ ਪੰਜਾਬੀਅਤ ਨੂੰ ਨਫ਼ਰਤ ਕਰਦੀ ਆ ਪੰਜਾਬ ਦੀਆਂ ਉਹਨਾਂ ਇੰਸਟੀਚੂਨ ਨੂੰ ਨਫ਼ਰਤ ਕਰਦੀ ਆ ਜਿਨ੍ਹਾਂ ਨੇ ਪੰਜਾਬੀਆਂ ਦਾ ਦਾਇਰਾ ਪੂਰੀ ਦੁਨੀਆ ਚ ਬਣਾਇਆ ਜਿਨ੍ਹਾਂ ਨੇ ਪੰਜਾਬ ਜਿਨ੍ਹਾਂ ਇੰਸਟੀਚੂਨ ਨੇ ਪੰਜਾਬ ਦੇ ਲੋਕਾਂ ਨੂੰ ਪੂਰੀ ਦੁਨੀਆ ਭਰ ਦੇ ਅੰਦਰ ਉਹਨਾਂ ਦਾ ਨਾਮ ਚਮਕਾਉਣ ਦਾ ਮੌਕਾ ਦਿੱਤਾ ਅਜੋ ਸਾਰੀਆਂ ਇੰਸਟੀਚੂਸ਼ਨ ਨੂੰ ਭਾਰਤੀ ਜਨਤਾ ਪਾਰਟੀ ਜਿਹੜੀ ਆ ਅਕਾਲੀ ਕਲ ਦੀ ਨਿਸ਼ਾਨਾ ਬਣਾ ਕੇ ਖਤਮ ਕਰਨ ਦਾ ਯਤਨ ਕਰ ਰਹੀ ਭਾਰਤੀ ਜਨਤਾ ਪਾਰਟੀ ਸੈਂਟਰ ਸਰਕਾਰ ਦੇ ਅੰਦਰ ਮੈਂ ਸਮਝਦਾ ਹਿਟਲਰ ਦੀ ਆਤਮਾ ਪ੍ਰਵੇਸ਼ ਕਰ ਗਈ ਆ ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਇਸ ਕਦਰ ਨਫ਼ਰਤ ਕਰਦੀ ਆ ਕਿ ਪੰਜਾਬ ਦੇ ਅੰਦਰ ਜਿਹੜੀ ਇੰਸਟੀਚੂਸ਼ਨ ਨੇ ਉਹਨਾਂ ਚ ਆਪਣੇ ਨਮਾਈਂ ਦੇ ਨਾਮਿਨੇਟ ਕੀਤੇ ਜਾਣ ਫਿਰ ਹੌਲੀ ਹੌਲੀ ਉਹਨਾਂ ਦੇ ਕੈਲੰਡਰ ਬਦਲੇ ਜਾਣ ਹੌਲੀ ਹੌਲੀ ਉਹਨਾਂ ਦੇ ਜਿਹੜੇ ਤੇ ਸਿਲੇਬਸ ਬਦਲੇ ਜਾਣ ਹੌਲੀ ਹੌਲੀ ਉਹਨਾਂ ਇੰਸਟੀਚੂਨ ਨੂੰ ਖਤਮ ਕੀਤਾ ਜਾਵੇ ਹੌਲੀ ਹੌਲੀ ਉਹਨਾਂ ਇੰਸਟੀਚੂਨ ਨੂੰ ਤਬਾਹ ਕੀਤਾ ਜਾਵੇ ਇਹ ਭਾਰਤੀ ਜਨਤਾ ਪਾਰਟੀ ਸੋਚ ਰੱਖਦੀ ਆ ਕਿਉਂਕਿ ਆ ਨੋਟੀਫਿਕੇਸ਼ਨ ਦੇ ਵਿੱਚ ਮੈਂ ਦੇਖ ਰਿਹਾ ਸੀਗਾ ਪੜ ਰਿਹਾ ਸੀਗਾ ਕਿ ਕੱਲੇ ਕੱਲੇ ਮੈਂਬਰ ਦੀ ਪਾਵਰਾਂ ਕਟਾਤੀਆਂ ਫైనాన్స్ ਦੀਆਂ ਪਾਵਰਾਂ ਕਟਾਤੀਆਂ ਔਰ ਸੈਨੇਟ ਦੀਆਂ ਪਾਵਰਾਂ ਬਿਲਕੁਲ ਖਤਮ ਕਰਦੀਆਂ ਅੱਗੇ ਜਿਹੜੀ ਸੈਨੇਟ ਸੀ ਜਿਹੜੀ 90 ਮੈਂਬਰਾਂ ਦੀ ਸੈਨੇਟ ਸੀਗੀ ਉਹ ਕੀ ਕਰਦੀ ਸੀ ਉਹਦੇ ਅੰਦਰੋਂ ਹੀ ਸਿੰਡੀਕੇਟ ਚੁਣੀ ਜਾਂਦੀ ਸੀ ਸੈਨੇਟ ਕੋਲੇ ਪਾਵਰ ਸੀ ਸਿੰਡੀਕੇਟ ਦੇ ਮੈਂਬਰ ਚੁਣਨ ਦੀ ਜਿਹੜੀ ਕਿ ਹਾਈएस्ट ਪਾਵਰ ਆ ਉਹ ਸਿੰਡੀਕੇਟ ਦੇ ਮੈਂਬਰ ਲਗਭਗ ਸਾਰੇ ਹੀ ਨਾਮਿਨੇਟਡ ਹੋ ਗਏ ਬਾਈ ਦੀ ਸੈਂਟਰ ਗਵਰਨਮੈਂਟ ਬਾਈ ਦੀ ਵਾਈਸ ਚਾਸ ਥਰੂ ਦੀ ਸੋ ਮੈਂ ਸਮਝਦਾ ਇੱਕ ਬਹੁਤ ਵੱਡਾ ਪੰਜਾਬ ਦੀ ਯੂਨੀਵਰਸਿਟੀ ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਉੱਤੇ ਸੈਂਟਰ ਸਰਕਾਰ ਨੇ ਹਮਲਾ ਬੋਲਿਆਗਾ ਇਹਦੇ ਲਈ ਸਾਰੇ ਪੰਜਾਬੀ ਇਕੱਠਲੇ ਪੰਜਾਬ ਸਰਕਾਰ ਬਿਲਕੁਲ ਡਟ ਕੇ ਪੈਰਾ ਦੇਊਗੀ ਇਸ ਨੋਟੀਫਿਕੇਸ਼ਨ ਨੂੰ ਖਤਮ ਕਰਵਾਉਣ ਦੇ ਲਈ ਅਸੀਂ ਹਰ ਲੜਾਈ ਲੜਾਂਗੇ ਪਰ ਲੇਕਿਨ ਅੱਜ ਮੈਂ ਭਾਰਤੀ ਜਨਤਾ ਪਾਰਟੀ ਦੇ ਉਹਨਾਂ ਨੇਤਾਵਾਂ ਨੂੰ ਪੁੱਛਣਾ ਚਾਹਨਾਗਾ ਜਿਹੜੇ ਕਿ ਇੱਕ ਸਿਰਫ ਫਿਰ ਸਿਰਫ ਇੱਕ ਛੋਟਾ ਦਾ ਸਟੇਟ ਸਟੇਟ ਦਾ ਮਨਿਸਟਰ ਹੋਣ ਦਾ ਰਤਬਾ ਪ੍ਰਾਪਤ ਕੀਤਾ ਹੁੰਦਾ ਨੇ ਭਾਰਤੀ ਜਨਤਾ ਪਾਰਟੀ ਦੇ ਸੈਂਟਰ ਲਤਾਬਾਦ ਦੇ ਲੇਲੜੀਆਂ ਕੱਟ ਕੇ ਕੀ ਉਸ ਨੋਟੀਫਿਕੇਸ਼ਨ ਦਾ ਜਵਾਬ ਦੇਣਗੇ ਕੀ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਇਕਾਈ ਦੇ ਪ੍ਰਧਾਨ ਸ੍ਰੀਲ ਜਾਖੜ ਜੀ ਕਾਰਜਕਾਰੀ ਪ੍ਰਧਾਨ ਅਸ਼ਵਰੇਨ ਜੀ ਹਰਬਨੇਤ ਮਿੱਟੂ ਜੀ ਕੀ ਅਸਤੀਫਾ ਦੇਣਗੇ ਕਿ ਪੰਜਾਬ ਦੇ ਨਾਲ ਉਹਨਾਂ ਦੀ ਮਾਂ ਪਾਰਟੀ ਪੰਜਾਬ ਨਾਲ ਧੋਖਾ ਕਰ ਰਹੀ ਆ ਪੰਜਾਬੀਏ ਦੇ ਨਾਲ ਧੋਖਾ ਕਰ ਰਹੀ ਆ ਪੰਜਾਬ ਦੀ ਸਭ ਤੋਂ 올ਡਸ ਯੂਨੀਵਰਸਿਟੀ ਨੂੰ ਤਬਾਹ ਕਰਨ ਦੀ ਯਤਨ ਕਰ ਰਹੀ ਆ ਕਿ ਇਹਦੇ ਅੰਦਰ ਪੰਜਾਬ ਦਾ ਸਾਥ ਦੇਣਗੇ ਜਾਂ ਸਿਰਫ ਔਰ ਸਿਰਫ ਆਪਣੀਆਂ ਕੁਰਸੀਆਂ ਬਚਾਉਣ ਦੇ ਲਈ ਭਾਰਤੀ ਜਨਤਾ ਪਾਰਟੀ ਦੇ ਅਗੇ ਗੋਡੇ ਟੇਕਣਗੇ ਮੈਂ ਅੱਜ ਹਰ ਇੱਕ ਪੰਜਾਬੀ ਨੂੰ ਅਪੀਲ ਕਰਦਾ ਹਾਂ ਹਰ ਜਿਹੜਾ ਵੀ ਪੰਜਾਬੀਅਤ ਨੂੰ ਪਿਆਰ ਕਰਦਾਗਾ ਜਿਹੜਾ ਵੀ ਪੰਜਾਬ ਯੂਨੀਵਰਸਿਟੀ ਨੂੰ ਪਿਆਰ ਕਰਦਾਗਾ ਇਸ ਨੋਟੀਫਿਕੇਸ਼ਨ ਦਾ ਨੇ ਅੱਜ ਤੁਹਾਨੂੰ ਭਾਰਤੀ ਜਨਤਾ ਪਾਰਟੀ ਦੇ ਮੂੰਹ ਤੋੜ ਜਵਾਬ ਦੇਣਾ ਹੋਊਗਾ ਅੱਜ ਤੁਹਾਨੂੰ ਭਾਰਤੀ ਜਨਤਾ ਪਾਰਟੀ ਦੀ ਚਾਲ ਸਮਝਣੀ ਪੈਣੀ ਆ ਕਿ ਕਿਸ ਤਰ੍ਹਾਂ ਹੌਲੀ-ਹੌਲੀ ਫੈਡਰਲ ਸਟਰਕਚਰ ਨੂੰ ਤਬਾਹ ਕਰਨ ਦੀ ਯਤਨ ਕੀਤਾ ਜਾ ਰਿਹਾ ਹੌਲੀ-ਹੌਲੀ ਦੇਸ਼ ਦੇ ਅੰਦਰ ਸੂਬਿਆਂ ਦੇ ਅਧਿਕਾਰਾਂ ਨੂੰ ਖਤਮ ਕਰਨ ਦਾ ਯਤਨ ਕੀਤਾ ਜਾ ਰਿਹਾ ਹੌਲੀ-ਹੌਲੀ ਉਨਲ ਇੰਸਟੀਚੂਨਸ ਨੂੰ ਖਤਮ ਕਰਨ ਦਾ ਯਤਨ ਕੀਤਾ ਜਾ ਰਿਹਾ ਜਿਹੜੇ ਜਿਹਦੇ ਦੇ ਅੰਦਰ ਮੈਂ ਸਮਝਦਾ ਸਟੇਟਾਂ ਦੀ ਆਪਣੀ ਆਟੋਨੋਮੀ ਸੀ ਸਟੇਟਾਂ ਦੇ ਆਪਣੇ ਅਧਿਕਾਰ ਸੀ ਸਟੇਟਾਂ ਦੇ ਆਪਣਾ ਸਟਰਕਚਰ ਸੀਗਾ ਉਥੇ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਆਪਣਾ ਕਬਜ਼ਾ ਕਰਨਾ ਚਾਹੁੰਦੀ ਆ ਬੜਾ ਅਫਸੋਸ ਕਿ ਇਸ ਤਰ੍ਹਾਂ ਦੇ ਨੋਟੀਫਿਕੇਸ਼ਨ ਜਾਰੀ ਕਰਕੇ ਭਾਰਤੀ ਜਨਤਾ ਪਾਰਟੀ ਪੰਜਾਬੀਆਂ ਨੂੰ ਨਹੀਂ ਦਿਵਾ ਸਕਦੀ ਪੰਜਾਬ ਦੀ ਆਵਾਜ਼ ਨੂੰ ਨਹੀਂ ਦਿਵਾ ਸਕਦੀ ਪੰਜਾਬੀ ਜਾਣੇ ਜਾਂਦੇ ਨੇਗੇ ਦੇਖਿਆ ਜਾਵੇ 347 ਦੀ ਵੰਡ ਦੀ ਗੱਲ ਚੱਲੀਏ ਉਸ ਸਮੇਂ ਹਜ਼ਾਰਾਂ ਹੀ ਪੰਜਾਬੀਆਂ ਨੇ ਦੇਸ਼ ਦੀ ਵੰਡ ਦੇ ਵਿੱਚ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਪਰ ਭਾਰਤ ਦੇਸ਼ ਦੇ ਨਾਲ ਖੜੇ ਭਾਰਤ ਦੇਸ਼ ਦਾ ਹਿੱਸਾ ਬੜੇ ਪਾਰਾਦੇਸ਼ ਦੇ ਨਾਲ ਖੜੇ 1962 ਦੀ جنگ ਆਈ ਉਸ ਵੇ ਪੰਜਾਬੀਆਂ ਨੇ ਡਟ ਕੇ ਦੇਸ਼ ਦਾ ਸਾਥ ਦਿੱਤਾ ਔਰ ਗੋਲੀਆਂ ਸੀਨੇ 'ਚ ਖਾਦੀਆਂ ਔਰ ਦੇਸ਼ ਦੀ ਰੱਖਿਆ ਕੀਤੀ 1965 ਦੀ ਗੱਲ جنگ ਦੀ ਗੱਲ ਚੱਲੀਏ 1971 ਦੇ جنگ ਦੀ ਗੱਲ ਕਰ ਲਈਏ 1925 25 ਮਈ 25 ਚ ਆਈ جنگ ਦੀ ਗੱਲ ਕਰ ਲਈਏ ਟੈਰੋਰਿਜ਼ਮ ਦੀ ਗੱਲ ਕਰ ਲਈਏ ਅਤਵਾਦ ਦੀ ਗੱਲ ਕਰ ਲਈਏ ਹਰ ਸਮੇਂ ਪੰਜਾਬ ਨੇ ਪੰਜਾਬੀ ਦੇ ਪੰਜਾਬੀ ਦੇ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਦੇਸ਼ ਦਾ ਸਾਥ ਦਿੱਤਾ ਪਰ ਲੇਕਿਨ ਅੱਜ ਦੀ ਜਿਹੜੀ ਦੇਸ਼ ਦੀ ਹਕਮਰਾਨ ਕਲਾਸ ਆ ਜਿਹੜੀ ਭਾਰਤੀ ਜਨਤਾ ਪਾਰਟੀ ਆ ਉਹ ਅੱਜ ਇਸ ਤਰ੍ਹਾਂ ਦੇ ਨੋਟੀਫਿਕੇਸ਼ਨ ਜਾਰੀ ਕਰਕੇ ਪੰਜਾਬੀਆਂ ਤੋਂ ਕੀ ਬਦਲਾ ਲੈਣਾ ਚਾਹੁੰਦੀ ਆ ਕਿਹੜਾ ਬਤਨ ਲੈਣਾ ਚਾਹੁੰਦੀ ਆ ਕਿ ਅਸੀਂ ਦੇਸ਼ ਦੇ ਲਈ ਲੜਦੇ ਆ ਅਸੀਂ ਦੇਸ਼ ਦੇ ਲਈ ਖੜਦੇ ਆ ਅਸੀਂ ਦੇਸ਼ ਦੇ ਲੋਕਾਂ ਦਾ ਪੇਟ ਭਰਦੇ ਆ ਸਾਡਾ ਪੰਜਾਬ ਦਾ ਕਿਸਾਨ ਸਭ ਤੋਂ ਵੱਧ ਹੱਡ ਭੰਮੀ ਜਿਹੜੀ ਮਿਹਨਤ ਕਰਕੇ ਦੇਸ਼ ਦੇ ਲੋਕਾਂ ਦੀ ਅੱਲ ਪੈਂਦਾ ਕਰਦਾਗਾ ਜਦੋਂ ਦੇਸ਼ ਦੇ ਅੰਦਰ ਝੋਖਮਰੀ ਸੀ ਜਦੋਂ ਦੇਸ਼ ਦੇ ਲੋਕ ਝੋਖਮਰੀ ਦਾ ਮਰ ਜਾਂਦੇ ਸੀਗੇ ਉਸ ਸਮੇਂ ਪੰਜਾਬੀਆਂ ਨੇ ਹੱਡ ਹੱਡ ਭੰਮੀ ਮਿਹਨਤ ਕਰਕੇ ਪੰਜਾਬ ਦੇ ਕਿਸਾਨ ਨੇ ਮਿਹਨਤ ਕਰਕੇ ਦੇਸ਼ ਦੇ ਲੋਕਾਂ ਦਾ ਪੇਟ ਭਰਿਆ ਦੇਸ਼ ਦੇ ਲੋਕਾਂ ਦੇ ਨਾਲ ਖੜੇ ਪਰ ਲੇਕਿਨ ਅੱਜ ਸਾਨੂੰ ਕੀ ਸਲਾ ਮਿਲ ਰਹਾ ਅੱਜ ਸਾਨੂੰ ਕੀ ਨਾ ਮਿਲ ਰਹਾ ਕਿ ਸਾਡੀਆਂ ਇੰਸਟੀਚੂਨ ਤਬਾਹ ਕੀਤੀਆਂ ਜਾ ਰਹੀਆਂ ਨੇ ਕਿ ਸਾਡੇ ਪੰਜਾਬ ਨੂੰ ਮਾਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਆ ਮੈਂ ਸਮਝਦਾ ਅੱਜ ਭਾਰਤ ਪਰ ਦੇ ਬਹੁਤ ਸਾਰੇ ਸਟੇਟਾਂ ਦੇ ਲਈ ਮੋਦੀ ਸਾਹਿਬ ਬਹੁਤ ਵੱਡਾ ਖਤਰਾ ਬਣੇ ਹੋਏ ਰਗੇ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਅੱਜ ਦੇਸ਼ ਦੀ ਸੈਂਟਰ ਸਰਕਾਰ ਪੰਜਾਬ ਨੂੰ ਖਤਮ ਕਰਨਾ ਚਾਹੁੰਦੀ ਆ ਪੰਜਾਬ ਦੇ ਹਰ ਕੋਨੇ ਤੇ ਕਦਮ ਕਰਨਾ ਚਾਹੁੰਦੀ ਆ ਕਦੇ ਕੋਈ ਪੈਸਾ ਰੋਕ ਲ ਦਿੰਦੇ ਨੇਗੇ ਕਦੇ ਕੋਈ ਆਰਡਰ ਜਾਰੀ ਕਰ ਦਿੰਦੇ ਨੇਗੇ ਇਹ ਸਾਰਾ ਕੁਝ ਇੱਕ ਸਾਜਿਸ਼ ਦੇ ਦਿਨ ਭਾਰਤੀ ਜਨਤਾ ਪਾਰਟੀ ਕਰ ਰਹੀ ਆ ਆਉਣ ਵਾਲੇ ਸਮੇਂ ਚ ਭਾਰਤੀ ਜਨਤਾ ਪਾਰਟੀ ਨੂੰ ਕਿੱਲਾ ਪੰਜਾਬ ਨਹੀਂ ਦੇਸ਼ ਦੇ ਹੋਰ ਦੇ ਹੋਰ ਸੂਬੇ ਵੀ ਸਭ ਕੁਝ ਕੌਣਗੇ ਕਿਉਂਕਿ ਅੱਜ ਜਿਹੜੇ ਵੀ ਇਨਸਾਫ پسند ਲੋਕ ਦੇਗੇ ਜਿਹੜੇ ਵੀ ਸੰਵਿਧਾਨ 'ਚ ਵਿਸ਼ਵਾਸ ਰੱਖਦੇ ਨੇਗੇ ਅੱਜ ਉਹ ਇਸ ਨੋਟੀਫਿਕੇਸ਼ਨ ਤੋਂ ਸਮਝ ਗਏ ਕਿ ਭਾਰਤੀ ਜਨਤਾ ਪਾਰਟੀ ਦੀ ਮਨਛਾ ਕੀ ਆ ਭਾਰਤੀ ਜਨਤਾ ਪਾਰਟੀ ਦਾ ਅਰਾਦਾ ਕੀ ਆ ਭਾਰਤੀ ਜਨਤਾ ਪਾਰਟੀ ਦਿਲ ਦੇ ਅੰਦਰ ਕੀ ਆ ਕਿ ਪੰਜਾਬ ਨੂੰ ਖਤਮ ਕਿਵੇਂ ਕਰਨਾਗਾ ਪਰ ਲੇਕਿਨ ਅਸੀਂ ਆਮ ਆਦਮੀ ਪਾਰਟੀ ਇਹ ਯਕੀਨ ਦਿਵਾਉਂਦੀ ਆ ਪੰਜਾਬੀਆਂ ਨੂੰ ਕਿ ਡਟ ਕੇ ਇਸ ਲੜਾਈ ਅਸੀਂ ਲੜਾਂਗੇ ਤੁਸੀਂ ਸਾਰਿਆਂ ਨੇ ਸਾਡਾ ਸਾਥ ਦੇਣਾਗਾ ਪਰ ਮੈਂ ਇੱਕ ਵਾਰ ਫੇਰ ਭਾਰਤੀ ਜਨਤਾ ਪਾਰਟੀ ਦੇ ਉਹਨਾਂ ਨੇਤਾਵਾਂ ਨੂੰ ਜਾਕਰ ਸਾਹਿਬ ਨੂੰ ਅਸ਼ਵਨੀ ਜੀ ਨੂੰ ਬਿੱਟੂ ਜੀ ਨੂੰ ਪੁੱਛਣਾ ਚਾਹਨਾਗਾ ਕਿ ਤੁਸੀਂ ਆਪਣੇ ਭਾਰਤੀ ਜਨਤਾ ਪਾਰਟੀ ਦਾ ਸਾਥ ਦਿਓਗੇ ਜਾਂ ਪੰਜਾਬ ਦਾ ਸਾਥ ਦਿਓਗੇ ਕੀ ਤੁਸੀਂ ਪੰਜਾਬ ਨਾਲ ਖੜੋਗੇ ਜਾਂ ਭਾਰਤੀ ਜਨਤਾ ਪਾਰਟੀ ਨਾਲ ਖੜੋਗੇ ਇਹ ਤੁਹਾਡੀ ਅੱਜ ਟੈਸਟ ਦਾ ਸਮਾਂਗਾ ਇਹ ਤੁਹਾਡੇ ਲਈ ਇਮਤਿਹਾਨ ਦਾ ਸਮਾਂਗਾ ਕਿਉਂਕਿ ਅੱਜ ਪੂਰਾ ਪੰਜਾਬ ਦੇਖ ਰਿਹਾਗਾ ਕਿ ਅੱਜ ਭਾਰਤੀ ਜਨਤਾ ਪਾਰਟੀ ਦੇ ਲੋਕ ਚੜ੍ਹਨਗੇ ਉਹ ਪੰਜਾਬ ਨੂੰ ਇੱਕ ਇੱਕ ਕਰਕੇ ਖਤਮ ਕਰ ਰਹੇ ਨੇਗੇ ਔਰ ਦੂਜੇ ਪਾਸੇ ਇਹ ਜਿਹੜੇ ਵਿਅਕਤੀ ਨੇਗੇ ਇਹ ਜਵਾਬ ਦੇਣਗੇ ਕਿ ਇਹ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਪੁੱਛਣਗੇ ਇਹ ਦੇਸ਼ ਦੇ ਹੋਮਨਿਸਟਰ ਸਾਹਿਬ ਨੂੰ ਪੁੱਛਣਗੇ ਕੀ ਇਹ ਦੇਸ਼ ਦੇ ਐਜੂਕੇਸ਼ਨ ਮਿਨਿਸਟਰ ਸਾਹਿਬ ਨੂੰ ਪੁੱਛਣਗੇ ਕਿ ਇਹ ਨੋਟੀਫਿਕੇਸ਼ਨ ਕਿਉਂ ਜਾਰੀ ਕੀਤਾ ਇਹ ਰਲ ਟੈਸਟ ਆ ਬਹੁਤ ਬਹੁਤ ਧੰਨਵਾਦ 18 ਦੀ ਨੋਟੀਫਿਕੇਸ਼ਨ ਜਾਰੀ ਹੋਣ ਦੀ ਖਬਰ ਤੁਹਾਨੂੰ ਆਖਾਈ ਇਸ ਤੋਂ ਪਰ ਇਹ ਸਾਨੂੰ ਖਬਰ ਜਿਹੜੀ ਆ ਇਹ ਨੋਟੀਫਿਕੇਸ਼ਨਾਰੇ ਸਾਹਿਬ ਜੀ ਦਾ ਬਹੁਤ ਬਹੁਤ ਸ਼ੁਕਰੀਆ ਬਾਦ ਬਹੁਤ ਧੰਨਵਾਦ ਬਹੁਤੀ ਕਿ ਇੰਪੋਰਟੈਂਟ ਸਬਜੈਕਟ ਜਿਹੜਾ ਕਿ ਪੰਜਾਬ ਨਾਲ ਜੁੜਿਆ ਪੰਜਾਬ ਦੀ এডুকেশন ਦੇ ਨਾਲ ਜੁੜਿਆ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਨਾਲ ਜੁੜਿਆ ਉਹਦੇ ਲਈ ਤੁਹਾਨੂੰ ਅੱਜ ਅਸੀਂ ਉਸ ਇਸ਼ੂ ਨੂੰ ਕਵਰ ਕਰਨ ਲਈ ਅਸੀਂ ਬੁਲਾਇਆਗਾ ਪੰਜਾਬ ਦੀ ਸਭ ਤੋਂ 올ਡਸਟ ਯੂਨੀਵਰਸਿਟੀ ਜੇਨਾ ਗੱਲ ਕਰਾਂ ਚੰਡੀਗੜ੍ਹ ਯੂਨੀਵਰਸਿਟੀ ਜਿਹੜੀ ਆ ਉਹ ਸਭ ਤੋਂ 올ਡਸਟ ਯੂਨੀਵਰਸਿਟੀ ਮੰਨੀ ਜਾਂਦੀ ਆ ਪੰਜਾਬ ਯੂਨੀਵਰਸਿਟੀ ਐਕਟ ਦੇ ਮੁਤਾਬਕ ਡਾਇਰੈਕਟ ਬਣਿਆ ਸੀਗਾ 9047 ਚ ਬਣਿਆ ਸੀ ਪਰ ਲੇਕਿਨ ਇਸ ਯੂਨੀਵਰਸਿਟੀ ਦੀ ਸਥਾਪਨਾ ਪੰਜਾਬ ਯੂਨੀਵਰਸਿਟੀ ਸਥਾਪਨਾ ਜਿਹੜੀ ਆ ਉਹ 1882 ਦੇ ਅੰਦਰ 1882 ਚ ਲਾਹੌਰ ਵਿਖੇ ਇਸ ਯੂਨੀਵਰਸਿਟੀ ਦੀ ਸਥਾਪਨਾ ਹੁੰਦੀ ਆ ਔਰ ਦੇਸ਼ ਦੀ ਵੰਡ ਤੋਂ ਬਾਅਦ ਇਸ ਯੂਨੀਵਰਸਿਟੀ ਨੂੰ ਜਿਹੜਾ ਚੰਡੀਗੜ੍ਹ ਸ਼ਿਫਟ ਕਰ ਦਿੱਤਾ ਜਾਂਦਾ ਹੈ ਇਹ ਯੂਨੀਵਰਸਿਟੀ ਜਿਹੜੀ ਆ ਯੂਨੀਵਰਸਿਟੀ ਅਸੀਂ ਜਦੋਂ ਬੰਡ ਹੋਈ ਆ ਤਾਂ ਤੇ ਪਾਕਿਸਤਾਨ ਦੀ ਉਸ ਸਮੇਂ ਪੰਜਾਬ ਯੂਨੀਵਰਸਿਟੀ ਜਿਹੜੀ ਆ ਉਹ ਪੰਜਾਬ ਦੇ ਹਿੱਸੇ ਆਈ ਔਰ ਜਦੋਂ ਪੰਜਾਬ ਦੇ ਹਿੱਸੇ ਆਈ ਤਾਂ ਇਹ ਯੂਨੀਵਰਸਿਟੀ ਸਥਾਪਨਾ ਜਿਹੜੀ ਆ ਚੰਡੀਗੜ੍ਹ ਚ ਹੋਈ ਪਰ ਲੇਕਿਨ ਆਜ ਜਿਹੜਾ